ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਨਵੀਂ ਵੀਡੀਓ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਇੱਕ ਖੁਸ਼ਖਬਰੀ ਜਿਹੜੀ ਤੁਹਾਨੂੰ ਦੱਸਣ ਲੱਗਿਆ, ਤੇ ਸਾਰੇ ਭਰਾ ਹਨਾ ਮੈਨੂੰ ਫੋਨ ਕਰਦੇ ਹੁੰਦੇ ਸੀ ਜਾਂ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਹੁੰਦੇ ਸੀ ਇਹ, ਜੋ ਕਿ ਤੁਹਾਨੂੰ ਪਤਾ ਪਹਿਲਾਂ ਟ੍ਰੈਂਡਿੰਗ 'ਚ ਜਿਹੜੀ ਨਿਊਜ਼ ਚੱਲਦੀ ਰਹਿੰਦੀ ਸੀ ਸਿੱਧੂ ਮੂਸੇਵਾਲੇ ਦੀ ਫੈਮਿਲੀ ਬਾਰੇ ਹਨਾ, ਵੀ ਬੱਚਾ ਹੋਣ ਵਾਲਾ ਹਨਾ, ਉਹਦੇ ਬਾਰੇ ਫੋਨ ਕਰਦੇ ਹੁੰਦੇ ਸੀ। ਸੋ ਮੈਂ ਤਾਂ ਇਹੀ ਕਹਿੰਦਾ ਹੁੰਦਾ ਸੀ ਉਦੋਂ ਬਈ ਆਪਾਂ ਨੂੰ ਨਹੀਂ ਪਤਾ ਹਨਾ। ਤੇ ਉਹ ਖੁਸ਼ਖਬਰੀ ਦਾ ਇੰਤਜ਼ਾਰ ਜਿਹੜਾ ਬਈ ਤੁਸੀਂ ਗੱਲਾਂ ਬਾਤਾਂ ਪੁੱਛਦੇ ਹੁੰਦੇ ਸੀ ਆ, ਉਹ ਇੰਤਜ਼ਾਰ ਖਤਮ ਹੋ ਗਿਆ ਤੇ ਸਿੱਧੂ ਫੈਮਿਲੀ 'ਚ ਇੱਕ ਨਵਾਂ ਸਿੱਧੂ, ਨਿੱਕਾ ਸਿੱਧੂ ਮੂਸੇਵਾਲਾ ਜਿਹੜਾ ਪੈਦਾ ਹੋ ਗਿਆ। ਤੇ ਬਹੁਤ ਬਹੁਤ ਮੁਬਾਰਕਾਂ ਬਈ ਸਾਰੀ ਸਿੱਧੂ ਫੈਮਿਲੀ ਨੂੰ ਤੇ ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ। ਤੇ ਬਾਈ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ ਬਈ, ਆਪਾਂ ਤਾਂ ਪਹਿਲਾਂ ਤੋਂ ਬਾਈ ਨੂੰ ਪਿਆਰ ਕਰਦੇ ਆਂ। ਤੇ ਠੀਕ ਆ, ਆ ਦੇਖੋ, ਤੇ ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਬਈ ਜਿਨ੍ਹਾਂ ਨੇ ਹਨਾ ਦੁਬਾਰਾ ਉਸੇ ਕੋਠੀ 'ਚ ਸਿੱਧੂ, ਇੱਕ ਹੋਰ ਸਿੱਧੂ ਪੈਦਾ ਹੋ ਗਿਆ। ਉਹ ਕਹਿੰਦੇ ਹੁੰਦੇ ਨੇ ਇੱਕ ਜਾਊ ਲੱਖਾਂ ਆਉਣਗੇ ਹਨਾ, ਉਵੇਂ ਵਿਚਾਰਾ। ਚਲੋ ਬਈ ਪਹਿਲਾਂ ਵੀ ਮਾੜੀ ਹੋਈ, ਇਨਸਾਫ ਮਿਲਣਾ ਚਾਹੀਦਾ ਉਹ ਚੀਜ਼ ਦਾ। ਤੇ ਬਾਕੀ ਸਾਰਿਆਂ ਨੂੰ ਬਈ ਮੁਬਾਰਕਾਂ, ਤੇ ਸਿੱਧੂ ਆਪਣੇ ਦੇ ਵਿੱਚ ਜਿਹੜਾ ਦੁਬਾਰੇ ਆ ਗਿਆ। ਲਵ you ਆ ਸਿੱਧੂ ਆ ਤੈਨੂੰ। ਤੇ ਕਮੈਂਟ ਕਰਕੇ ਬਈ ਜਰੂਰ ਕੰਗ੍ਰੈਚੁਲੇਸ਼ਨ ਬੋਲਿਓ ਸਾਰੇ, ਠੀਕ ਆ। ਤੇ ਜਿਹੜੇ ਭਰਾਵਾਂ ਨੂੰ ਫੋਨ ਮੈਂ ਮੈਨੂੰ ਗੁੱਸਾ ਆ ਜਾਂਦਾ ਸੀ ਜਦੋਂ ਐਵੇਂ ਦੀਆਂ ਗੱਲਾਂ ਜਿਹੀਆਂ ਪੁੱਛਦੇ ਹੁੰਦੇ ਸੀ ਸਿੱਧੂ ਦੀ ਫੈਮਿਲੀ ਬਾਰੇ, ਮੈਂ ਕਈਆਂ ਦੇ ਫੋਨ ਵੀ ਕੱਟੇ ਨੇ, ਕਈਆਂ ਦਾ ਰਿਪਲਾਈ ਵੀ ਨਹੀਂ ਕੀਤਾ, ਤੇ ਉਹਨਾਂ ਲਈ ਸੌਰੀ ਬਈ ਹਨਾ। ਤਾਂ ਹੀ ਮੈਂ ਵੀਡੀਓ ਬਣਾਈ ਆ ਵੀ ਚਲੋ ਆਪਾਂ ਹੁਣ ਸਾਰਿਆਂ ਨੂੰ ਦੱਸ ਦਈਏ, ਕਿਉਂਕਿ ਚੰਗਾ ਜਿਹਾ ਨਹੀਂ ਲੱਗਦਾ ਕਿਸੇ ਦੀ ਆਪਾਂ ਪ੍ਰਾਈਵੇਸੀ ਉਹ ਕਰੀਏ, ਠੀਕ ਆ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਲਦੀ ਵੀਡੀਓ ਆਪਾਂ ਉੱਥੇ ਜਾ ਕੇ ਬਣਾਵਾਂਗੇ। ਤੇ ਥੋੜੇ ਦਿਨ ਬਿਜੀ ਆ ਆਪਾਂ, ਹਜੇ ਜਾਣਾ ਨਹੀਂ, ਬਾਅਦ ਚ ਜਾਵਾਂਗੇ, ਫੋਨ ਫਾਨ ਕਰਕੇ ਫਿਰ ਜਾਵਾਂਗੇ ਜਦੋਂ, ਕਿਉਂਕਿ ਤੁਹਾਨੂੰ ਪਤਾ ਹਨਾ ਸਿਸਟਮ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ। ਤੇ ਨਾਲ ਮੈਂ ਫੋਟੋ ਵੀ ਮੈਂਸ਼ਨ ਕਰਨ ਲੱਗਿਆ, ਆ ਨਵਾਂ ਸਿੱਧੂ, ਠੀਕ ਆ, ਤੇ ਆ ਆਪਣਾ ਦਿਲਾਂ 'ਚ ਜਿਹੜਾ ਬਸ ਕੇ ਐਨ ਰਾਜ ਕਰਕੇ ਦੁਨੀਆ ਤੇ ਜਿਹੜਾ ਗਿਆ ਨਹੀਂ, ਭੇਜਿਆ ਗਿਆ ਗਾ, ਠੀਕ ਆ, ਖੁਦ ਨਹੀਂ ਗਿਆ, ਭੇਜਿਆ ਗਿਆ ਗਾ, ਜਾਣ ਬੁੱਝ ਕੇ ਭੇਜਿਆ ਗਿਆ ਇਸ ਦੁਨੀਆ ਤੋਂ। ਤੇ ਤੁਸੀਂ ਆ ਬਸ ਨਵੀਂ ਫੋਟੋ ਚੈੱਕ ਕਰੋ, ਤੇ ਇਹ ਛੋਟਾ ਸਿੱਧੂ ਬਾਪੂ ਦੀ ਗੋਦੀ 'ਚ। ਬਹੁਤ ਬਹੁਤ ਮੁਬਾਰਕਾਂ ਬਈ ਸਾਰਿਆਂ ਨੂੰ, ਸਾਰਿਆਂ ਨੂੰ ਚਾਹਣ ਵਾਲਿਆਂ ਨੂੰ, ਤੇ ਲਵ you ਬਈ ਸਾਰਿਆਂ ਨੂੰ। ਬਹੁਤ ਦਿਲ ਖੁਸ਼ ਹੋਇਆ ਅੱਜ। ਤੇ ਤੁਸੀਂ ਕਮੈਂਟ ਕਰਕੇ ਦੱਸੋ ਬਈ ਤੁਹਾਨੂੰ ਕਿੰਨੀ ਕੁ ਖੁਸ਼ੀ ਆ, ਕਮੈਂਟ ਕਰਕੇ ਦੱਸਿਓ ਕਿੰਨੀ, ਮੇਥੋਂ ਤਾਂ ਬਿਆਨ ਨਹੀਂ ਹੋ ਰਹੀ ਕੋਈ ਖੁਸ਼ੀ। ਤੁਸੀਂ ਦੱਸੋ ਬਈ ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ। ਤੇ ਨਵਾਂ ਸਿੱਧੂ ਜਿਹੜਾ ਉਸੇ ਹਵੇਲੀ 'ਚ ਜਨਮ ਲਿਆ। ਕਈਆਂ ਨੇ ਪਹਿਲਾਂ ਕਿਹਾ ਸੀ ਨਾ ਵੀ ਇੱਕ ਸਿੱਧੂ ਹੋਰ ਆਊਗਾ, ਉਹ ਗੱਲਾਂ ਸੱਚੀਆਂ ਹੋ ਗਈਆਂ, ਇੱਕ ਸਿੱਧੂ ਹੋਰ ਆ ਗਿਆ। ਬਹੁਤ ਬਹੁਤ ਧੰਨਵਾਦ ਬਈ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਯਾਰ ਤੁਹਾਨੂੰ ਕਿੰਨੀ ਕੁ ਖੁਸ਼ੀ ਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਬਈ। ਲਵ you ਯਾਰ ਸਾਰਿਆਂ ਨੂੰ, ਚਾਹਣ ਵਾਲਿਆਂ ਨੂੰ, ਜਿਨ੍ਹਾਂ ਨੇ ਪਹਿਲਾਂ ਵੀ ਪਿਆਰ ਦਿੱਤਾ ਤੇ ਹੁਣ ਫੇਰ ਮੇਰਾ ਦਿਲ ਖੁਸ਼ ਹੋ ਗਿਆ ਅੱਜ ਬਈ। ਲਵ you ਬਈ।